ਸਤਿ ਸ੍ਰੀ ਅਕਾਲ ਜੀ, ਮੈਂ ਇਕਬਾਲ ਸਿੰਘ ਚੰਡੀਗੜ੍ਹ ਤੋਂ। ਕਹਿੰਦੇ ਪੰਜਾਬੀ ਫਿਲਮਾਂ ਚੱਲਦੀਆਂ ਨਹੀਂ, ਮੈਂ ਕਿਹਾ ਚੱਲਣੀਆਂ ਵੀ ਨਹੀਂ। Bollywood ਦੀ ਰੀਸ ਕਰਨੀ ਹੈ, ਮੈਂ ਕਿਹਾ ਹੋਣੀ ਵੀ ਨਹੀਂ। ਕਹਿੰਦੇ ਕਾਹਤੇ? ਮੈਂ ਕਿਹਾ ਨੀਤਾਂ ਸਾਫ਼ ਹੈ? ਕਹਿੰਦੇ ਨਾ। ਮੈਂ ਕਿਹਾ ਪਹਿਲਾਂ ਉਹ ਕਰੋ, ਫਿਰ ਤਰੱਕੀ ਕਰੂੰਗੇ। ਹੁੰਦਾ ਕੀ ਹੈ, ਜਿੰਨੀਆਂ ਵੀ ਫਿਲਮਾਂ, ਗਾਣੇ, ਸੀਰੀਅਲ, ਐਡ ਜੋ ਵੀ ਹੁੰਦਾ ਹੈ, ਉਹਦੇ ਵਿੱਚ ਇੱਕ ਹੁੰਦਾ ਹੈ ਆਰਟਿਸਟ, ਇੱਕ ਹੁੰਦਾ ਹੈ ਜੂਨੀਅਰ ਆਰਟਿਸਟ। ਜੂਨੀਅਰ ਆਰਟਿਸਟ ਨੂੰ ਪਹਿਲੀ ਗੱਲ ਤਾਂ ਲੋਕ ਉੱਥੇ ਕਰਾਊਡ ਕਹਿੰਦੇ ਨੇ ਅਤੇ ਆਵਾਜ਼ ਮਾਰਦੇ ਨੇ। ਉਮਰ ਨਹੀਂ ਦੇਖਣੀ ਕੋਈ ਅੱਸੀ ਸਾਲ ਦਾ, ਸੱਠ ਸਾਲ ਦਾ, ਚਾਲੀ ਨਾ, ਉੱਥੇ ਕੋਈ ਵੀ ਬੰਦਾ ਆਵਾਜ਼ ਮਾਰਦਾ, ਉਹਨਾਂ ਨੂੰ ਕਹਿੰਦਾ ਹੈਲੋ ਓਏ ਫਲਾਣਾ ਢਿਮਕਾ। ਇਹ ਅਕਲ ਹੈ ਲੋਕਾਂ ਨੂੰ। ਅਤੇ ਦੂਸਰੀ ਗੱਲ, ਉਹ ਜੂਨੀਅਰ ਆਰਟਿਸਟ ਜਿੰਨੇ ਵੀ ਜਾਂਦੇ ਨੇ, ਬੱਚੇ ਹੋ ਗਏ ਹੈ ਨਾ, ਬਜ਼ੁਰਗ, ਅੰਕਲ, ਬੀਬੀਆਂ, ਆਂਟੀਆਂ, ਬਾਬੇ, ਜੋ ਵੀ, ਤਿੰਨ ਸੌ ਰੁਪਈਆ ਦਿਹਾੜੀ, ਚਾਰ ਸੌ ਰੁਪਈਆ ਦਿਹਾੜੀ, ਇਸ ਤੋਂ ਵੱਧ ਨਹੀਂ ਕਿਸੇ ਨੂੰ ਮਿਲਦੀ। ਕਈ ਲੋਕ ਤਾਂ ਉਹਨਾਂ ਦੇ ਪੈਸੇ ਦੇ ਵੀ ਦਿੰਦੇ ਨੇ ਅਤੇ ਕਈ ਜਗ੍ਹਾ ਉਹਨਾਂ ਦੇ ਪੈਸੇ ਮਰ ਵੀ ਜਾਂਦੇ ਨੇ। ਅਤੇ ਅੱਜ ਕੱਲ੍ਹ ਕੀ ਹੋ ਰਿਹਾ ਏ, ਕੋਆਰਡੀਨੇਟਰ ਕੌਣ ਹੈ? ਜਿਹਨੇ ਚਾਰ ਬੰਦੇ ਰੱਖ ਲਏ, ਉਹ ਕੋਆਰਡੀਨੇਟਰ ਬਣ ਗਿਆ। ਇੱਦਾਂ ਨਹੀਂ ਹੁੰਦਾ। ਇੱਕ ਫਿਲਮ ਦੇ ਵਿੱਚ ਮੇਨ ਹੁੰਦਾ ਏ ਕਾਸਟਿੰਗ ਕੋਆਰਡੀਨੇਟਰ। ਉਹ ਬੰਦਾ ਹਾਇਰ ਕਰਦਾ ਏ, ਚਾਰ ਬੰਦੇ ਦੂਏ ਨੂੰ ਕਹਿ ਦਿੰਦਾ ਏ, ਚਾਰ ਦੂਏ ਕੋਆਰਡੀਨੇਟਰ ਨੂੰ ਕਹਿ ਦਿੰਦਾ ਏ। ਇੱਦਾਂ ਕਹਿ ਕਹਿ ਕੇ ਨਾ ਕਈ ਕੋਆਰਡੀਨੇਟਰਾਂ ਨੂੰ, ਅਤੇ ਉਹ ਬੰਦਾ ਫਿਲਮ ਬਣਾਉਣੇ ਵਾਸਤੇ ਕਾਫੀ ਬੰਦੇ ਇਕੱਠੇ ਕਰ ਲੈਂਦਾ ਏ ਅਤੇ ਸਾਰਿਆਂ ਨੂੰ ਦਿਹਾੜੀ ਦੇਣੀ ਹੈ ਤਿੰਨ ਸੌ ਰੁਪਈਆ ਅਤੇ ਚਾਰ ਸੌ ਰੁਪਈਆ। ਫਿਰ ਸਾਡੀ ਪੰਜਾਬੀ ਫਿਲਮ ਕੋਈ ਵੀ ਚੀਜ਼ ਹੈ, ਤਰੱਕੀ ਕਿੱਦਾਂ ਕਰੂਗੀ? ਹੋਣੀ ਨਹੀਂ, ਕਿਉਂਕਿ ਉਹਨਾਂ ਨੂੰ ਜਿਹੜੇ ਪੈਸੇ ਦਿਹਾੜੀ ਦੇ ਦੇਣੇ ਹੈ, ਅੱਜ ਦਿਹਾੜੀ ਕਰਾ ਕੇ ਦੋ ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ ਤੱਕ ਉਹਨਾਂ ਨੂੰ ਇੱਕ ਦਿਹਾੜੀ ਦੇ ਪੈਸੇ ਮਿਲਦੇ ਹੈ। ਕਈ ਤਾਂ ਦੰਦੇ ਨਹੀਂ ਮਾਰੇ ਲੈਂਦੇ ਹੈ। ਅਤੇ ਮੈਂ ਤਾਂ ਸਾਰਿਆਂ ਨੂੰ ਆਹੀ ਕਹੂੰਗਾ ਬਾਈ ਜੀ, ਜੇ ਤੁਹਾਨੂੰ ਇੰਨੇ ਲੋਕਾਂ ਦੀਆਂ ਇੱਕ ਹੁੰਦੀਆਂ ਨਾ ਦੁਆਵਾਂ, ਇੱਕ ਹੁੰਦੀਆਂ ਬਦਦੁਆਵਾਂ। ਦੁਆਵਾਂ ਤਾਂ ਮੇਰੇ ਹਿਸਾਬ ਨਾਲ ਤਾਂ ਜਿੰਨਾ ਕੁ ਮੈਂ ਆਪਣੀ ਅੱਧੀ ਉਮਰ ਗਾਲ ਕੇ ਬੈਠਿਆ ਲਾਈਨ ਦੇ ਵਿੱਚ, ਕਿਉਂਕਿ ਕਾਫੀ ਸਟਰਗਲ ਕੀਤਾ ਹੋਇਆ ਇਹ ਸੌਂਗ, ਐਡ, ਸੀਰੀਅਲ ਹੈ ਨਾ, ਮੂਵੀ, ਸਾਰਾ ਕੁਛ ਕੀਤਾ ਹੋਇਆ ਮੈਂ, ਕਾਫੀ ਕਰੈਕਟਰ ਕਰੇ ਹੋਏ ਨੇ। ਅਤੇ ਮੈਂ ਅੱਜ ਤੱਕ ਜਿਹੜੇ ਵੀ ਬੰਦੇ ਨੂੰ ਮਿਲਿਆ, ਉਹਦੇ ਨਾਲ ਬਹਿ ਕੇ ਗੱਲ ਕਰੀ ਹੈ, ਉਹ ਸਾਰੇ ਉਹਦੇ ਦਿਲਾਂ ਦੇ ਵਿੱਚ ਬਦਦੁਆਵਾਂ ਹੀ ਹੈ, ਦੁਆਵਾਂ ਕਿਸੇ 'ਚ ਨਹੀਂ ਹੈਗੀਆਂ। ਕਿਉਂ? ਕਿਉਂਕਿ ਵਿਚਾਰੇ ਸਵੇਰੇ ਤੜਕੇ ਚਾਰ ਵਜੇ, ਪੰਜ ਵਜੇ, ਛੇ ਵਜੇ ਉੱਠ ਕੇ ਸ਼ੂਟ 'ਤੇ ਜਾਂਦੇ ਨੇ ਅਤੇ ਰਾਤ ਨੂੰ ਰਾਤ ਨੂੰ ਬਾਰਾਂ ਵਜੇ, ਇੱਕ ਵਜੇ, ਦੋ ਵਜੇ ਘਰ ਆਉਂਦੇ ਨੇ। ਸੋਲਾਂ ਸੋਲਾਂ ਘੰਟੇ ਲਾ ਕੇ ਉਹਨਾਂ ਨੂੰ ਤਿੰਨ ਸੌ ਰੁਪਇਆ ਦਿਹਾੜੀ, ਚਾਰ ਸੌ ਰੁਪਇਆ ਦਿਹਾੜੀ ਮਿਲਦੀ ਹੈ।
ਇਹ ਹੈ ਸਾਡੀ ਦੁਨੀਆ, ਜਦ ਕਿ ਉਹਨਾਂ ਦੀ ਡੇਢ ਤਾਂ ਵੈਸੇ ਹੀ ਬਣ ਜਾਂਦੀ ਹੈ। ਅੱਜ ਕੱਲ੍ਹ ਕੋਈ ਵੀ ਬੰਦਾ ਕਿਤੇ ਵੀ ਕੰਮ ਕਰਦਾ ਨਾ, ਅੱਠ ਘੰਟੇ ਦੀ ਸ਼ਿਫਟ ਹੁੰਦੀ ਹੈ, ਪਰ ਉੱਥੇ ਵਿਚਾਰੇ ਉਹ ਸੋਲਾਂ ਸੋਲਾਂ ਘੰਟੇ ਲਾ ਕੇ ਤਿੰਨ ਸੌ ਰੁਪਇਆ, ਚਾਰ ਸੌ ਰੁਪਇਆ ਦਿਹਾੜੀ ਲੈ ਰਹੇ ਹੈ। ਇਹ ਸਾਡਾ ਸੱਭਿਆਚਾਰ ਹੈ। ਇਮਾਨਦਾਰੀ ਕਿੱਥੇ ਹੈ? ਨਹੀਂ ਕਿਤੇ ਵੀ। ਅਤੇ Bollywood ਦੀ ਰੀਸ ਕਰਨੀ ਹੈ, ਹੋਣੀ ਨਹੀਂ ਹੈ, ਕਿਉਂਕਿ ਮੈਂ Bollywood 'ਚ ਵੀ ਕੰਮ ਕੀਤਾ ਹੈ ਨਾ, ਤਾਂ ਉੱਥੇ ਹਰ ਬੰਦੇ ਨੂੰ, ਚਾਹੇ ਕੋਈ ਵੀ ਜੂਨੀਅਰ ਆਰਟਿਸਟ ਹੈ, ਹੈ ਨਾ, ਤਾਂ ਉਹਨਾਂ ਨੂੰ ਹਜ਼ਾਰ ਰੁਪਇਆ ਦਿਹਾੜੀ ਉਹਨਾਂ ਨੇ ਦੇਣੀ ਦੇਣੀ ਹੈ, ਤਾਂ ਉਹ ਫਿਲਮਾਂ ਚੱਲਦੀਆਂ ਨੇ, ਕਿਉਂਕਿ ਲੋਕ ਵੀ ਖੁਸ਼ ਰਹਿੰਦੇ ਨੇ, ਅਸੀਸਾਂ ਦਿੰਦੇ ਨੇ, ਦੁਆਵਾਂ ਦਿੰਦੇ ਨੇ। ਇੱਦਾਂ ਨਹੀਂ ਹੈ ਕਿ ਤੁਸੀਂ ਤਿੰਨ ਸੌ ਰੁਪਇਆ ਦਿਹਾੜੀ 'ਚ, ਪ ਚਾਰ ਸੌ 'ਚ ਦਿਹਾੜੀ 'ਚ ਬੰਦੇ ਲੈ ਜਾਓ, ਹੈਂ, ਉਹਨਾਂ ਨੂੰ ਪੈਸੇ ਵੀ ਨਾ ਦਿਓ, ਫਿਰ ਬਦਦੁਆਵਾਂ ਹੀ ਮਿਲਦੀਆਂ ਨੇ। ਉਹ ਕਦੀ ਤੁਸੀਂ ਉਹ ਲੋਕਾਂ ਦਾ ਬਹਿ ਕੇ ਇੰਟਰਵਿਊ ਲਿਆ ਏ ਜਿਹੜੇ ਉੱਥੇ ਕੰਮ ਕਰਦੇ ਨੇ ਵਿਚਾਰੇ ਨੇ, ਬਜ਼ੁਰਗ, ਬੱਚੇ, ਅੰਕਲ, ਆਂਟੀਆਂ, ਬੀਬੀਆਂ, ਉਹ ਕਦੀ ਉਹਨਾਂ ਦਾ ਇੰਟਰਵਿਊ ਲੈ ਕੇ ਦੇਖਿਓ, ਦਿਲ ਦੀ ਗੱਲ ਤੁਹਾਨੂੰ ਉਹ ਦੱਸੂਗੇ, ਕਿਉਂਕਿ ਮੈਂ ਸਭ ਲੋਕਾਂ ਦਾ ਬਹਿ ਕੇ ਪੱਖ ਲਿਆ ਵਾ ਏ ਔਰ ਸਭ ਨਾਲ ਗੱਲ ਕੀਤੀ ਹੋਈ ਹੈ। ਇੰਨੇ ਲੋਕ ਦੁਖੀ ਨੇ ਨਾ, ਮੈਂ ਕਹਿ ਨਹੀਂ ਸਕਦਾ। ਹਰ ਮੈਨੂੰ ਮੈਂ ਗੱਲ ਵੀ ਕਰਦਾ ਹੁੰਦਾ ਫੋਨ 'ਤੇ ਬਹੁਤ ਲੋਕਾਂ ਨਾਲ, ਅਤੇ ਉਹ ਕਹਿੰਦੇ ਨੇ, ਕਹਿੰਦੇ ਅਸੀਂ ਕਿਸੇ ਨੂੰ ਕੁਛ ਕਹਿੰਦੇ ਨਹੀਂ, ਅਸੀਂ ਬੋਲ ਨਹੀਂ ਸਕਦੇ। ਇਕਬਾਲ ਸਿੰਘ ਬੈਠਿਆ ਏ, ਹੁਕਮ ਤਾਂ ਕਰੋ, ਮੈਂ ਖੜੂੰਗਾ ਸਾਰਿਆਂ ਨਾਲ, ਕੋਈ ਖੜ੍ਹੇ ਨਾ ਖੜ੍ਹੇ। ਤਾਂ ਬਹੁਤ ਬੁਰਾ ਹਾਲ ਹੈ ਬਾਈ ਜੀ। ਜੇ ਤੁਸੀਂ ਜ਼ਿੰਦਗੀ ਦੇ ਹੁਣ ਕੋਆਰਡੀਨੇਟਰ ਕੌਣ ਹੈ? ਕੋਆਰਡੀਨੇਟਰ ਕਿਹਨੂੰ ਕਹਿੰਦੇ ਹੈ? ਉਰੇ ਕਿਸੇ ਨੇ ਡਿਗਰੀਆਂ ਲਈਆਂ ਵੀਆਂ ਜਾਂ ਕਿਸੇ ਨੇ ਪੜ੍ਹਾਈ ਕਰੀ ਵੀ ਹੈ? ਆਹ ਕੋਆਰਡੀਨੇਟਰ ਚੱਕ ਕੇ ਚਾਰ ਬੰਦੇ ਜੋ ਲੈ ਕੇ ਆ ਜਾਂਦੇ ਆ ਫਿਲਮਾਂ ਮਾ ਕਿ ਕੋਆਰਡੀਨੇਟਰ ਹੈ। ਹਮ ਪੜ੍ਹਾਈ ਹੁੰਦੀ ਹੈ, ਡਿਗਰੀਆਂ ਹੁੰਦੀਆਂ ਇਹਨਾਂ ਦੀਆਂ, ਥੀਏਟਰ ਹੁੰਦੇ ਹੈ, ਠੀਕ ਹੈ ਨਾ? ਕਦੀ ਗਏ ਆ? ਕਦੀ ਨਹੀਂ ਕੋਈ ਗਿਆ। ਹੂੰ ਅਤੇ ਹੁਣ ਤਾਂ ਬਹੁਤ ਬਾਈ ਜੀ, ਮੈਂ ਤਾਂ ਇੱਕ ਗੱਲ ਕਹਿੰਦਾ ਏ ਕਿ ਜੇ ਫਿਲਮ ਤੁਸੀਂ ਚਲਾਉਣੀ ਆ, ਤਰੱਕੀ ਕਰਨੀ ਹੈ, ਉਹਨਾਂ ਵਿੱਚ ਇੱਕ ਅੱਧਾ ਬੰਦਾ ਮੇਨ ਛੱਡੋ ਕੋਆਰਡੀਨੇਟਰ, ਜਿਹੜਾ ਸਾਰੀ ਫਿਲਮ ਨੂੰ ਹਾਇਰ ਕਰੇ, ਠੀਕ ਹੈ। ਅਤੇ ਪੈਸੇ ਦਾ ਮਾਮਲਾ ਹੈ ਅਤੇ ਆਪਣਾ ਬੰਦੇ ਉਹ ਭਰੋਸੇ ਵਾਲੇ ਬੰਦੇ ਰੱਖੋ, ਇੱਦਾਂ ਦੇ ਚੋਰ ਹੈ ਨਾ, ਲੁਟੇਰੇ ਬੰਦੇ ਨਾ ਰੱਖੋ ਕਿ ਤੁਹਾਡਾ ਮਤਲਬ ਜਿੰਨੇ ਵੀ ਲੋਕ ਹੈ ਤੁਹਾਨੂੰ ਬਦਦੁਆਵਾਂ ਦੇਣ, ਹੈ ਨਾ। ਦੁਆਵਾਂ ਲਵੋ, ਬਦਦੁਆਵਾਂ ਨਾ ਲਵੋ ਕਿਸੇ ਦੀਆਂ। ਮਤਲਬ ਜੇ ਆਪਾਂ ਕਿਸੇ ਨੂੰ ਖੁਸ਼ੀ ਦਊਂਗੇ ਤਾਂ ਹੀ ਸਾਨੂੰ ਖੁਸ਼ੀ ਮਿਲੂਗੀ ਨਾ, ਜੇ ਆਪਾਂ ਕਿਸੇ ਨੂੰ ਦੁਖੀ ਕਰੂੰਗੇ ਤਾਂ ਰੱਬ ਤਾਂ ਫਿਰ ਹੈ ਨਾ ਸਾਨੂੰ ਦੁਖੀ ਕਰੂਗਾ। ਤਾਂ ਇਸ ਕਰਕੇ ਨਾ ਮੈਂ ਤਾਂ ਇਹੀ ਗੱਲ ਕਹਿੰਦਾ ਬਾਈ ਜੀ ਸਾਰਿਆਂ ਨੂੰ ਕਿ ਬੰਦਾ ਦੇਖ ਕੇ ਕੰਮ ਦਿਓ ਅਤੇ ਨਵੇਂ ਬੰਦੇ ਨੂੰ ਕੰਮ ਕਦੀ ਨਾ ਦਿਓ। ਪਹਿਲਾਂ ਪੁਰਾਣੇ ਬੰਦੇ ਦੇਖੋ ਕਿੰਨੇ ਆ, ਹੈ ਨਾ, ਜਿਹੜੇ ਕੰਮ ਕਰਦੇ ਹੈ, ਕੋਆਰਡੀਨੇਟਰ ਜਿੰਨੇ ਵੀ ਹੈ ਕੋਈ ਵੀ, ਤਾਂ ਪਹਿਲਾਂ ਬੰਦੇ ਦਾ ਉਹਦਾ ਬਾਇਓਡਾਟਾ ਪੂਰਾ ਆਪਣੇ ਕੋਲ ਰੱਖੋ। ਜੇ ਕੋਈ ਬੰਦਾ ਕਿਸੇ ਦਾ ਪੈਸਾ ਮਾਰਦਾ ਹੈ, ਉਹਦੀ ਫੋਟੋ ਰੱਖੋ, ਉਹਦਾ ਘਰ ਦਾ ਐਡਰੈਸ ਰੱਖੋ ਕਿ ਕਿੱਥੇ ਦਾ ਹੈ, ਕੌਣ ਹੈ, ਹੈ ਨਾ। ਉਹਦਾ ਸਾਰਾ ਬਾਇਓਡਾਟਾ ਲੈ ਕੇ ਰੱਖੋ ਕਿ ਕੱਲ੍ਹ ਨੂੰ ਬੰਦਾ ਕਿਸੇ ਦੇ ਪੈਸੇ ਨਾ ਮਾਰ ਸਕੇ, ਉਹ ਬੰਦੇ ਨੂੰ ਕੰਮ ਦੇਵੋ ਜੇ ਜ਼ਿੰਦਗੀ 'ਚ ਤਰੱਕੀਆਂ ਕਰਨੀਆਂ ਏ। ਹਾਂ, ਜੇ ਤੁਸੀਂ ਸਾਰੀ ਜ਼ਿੰਦਗੀ ਆਹੀ ਲੋਕਾਂ ਨੂੰ ਤਿੰਨ ਸੌ ਰੁਪਏ ਦਿਹਾੜੀ, ਚਾਰ ਸੌ ਰੁਪਇਆ ਦਿਹਾੜੀ ਦੇਣੀ ਹੈ, ਸੋਲਾਂ ਸੋਲਾਂ ਘੰਟੇ ਕੰਮ ਕਰਾ ਕੇ ਉਹਨਾਂ ਦੇ ਵਿਚਾਰਿਆਂ ਤੋਂ, ਤਾਂ ਇੱਕ ਉੱਪਰ 'ਤੇ ਤੁਸੀਂ ਉਹਨਾਂ ਨੂੰ ਕਰਾਊਡ ਕਹਿ ਕੇ ਆਵਾਜ਼ ਮਾਰਦੇ ਨੇ। ਘੱਟੋ ਘੱਟ ਬਾਬਾ ਜੀ, ਅੰਕਲ ਜੀ, ਆਂਟੀ ਜੀ ਇੱਦਾਂ ਦਾ ਕਹਿ ਦਿਓ, ਹੈਲੋ ਹੈਲੋ ਕਹਿ ਕੇ ਤੁਸੀਂ ਉਹਨਾਂ ਨੂੰ ਆਵਾਜ਼ਾਂ ਮਾਰਦੇ, ਸ਼ਰਮ ਕਰ ਲਓ ਮਾੜੀ ਮੋਟੀ, ਠੀਕ ਹੈ ਨਾ। ਜੇ ਤੁਸੀਂ ਆਰਟਿਸਟ ਹੈ ਨਾ, ਤਾਂ ਉਹ ਵੀ ਜੂਨੀਅਰ ਆਰਟਿਸਟ ਹੈ, ਠੀਕ ਹੈ ਨਾ। ਉਹਨਾਂ ਕਰਕੇ ਹੀ ਫਿਲਮਾਂ ਚੱਲਦੀਆਂ ਨੇ, ਜੋ ਵੀ ਨਾਟਕ, ਸੀਰੀਅਲ, ਸੌਂਗ, ਐਡਾਂ ਚੱਲਦੀਆਂ ਨੇ, ਜੇ ਪਿੱਛੇ ਹੈ ਨਾ ਤੁਹਾਡੇ ਤਾਂ ਹੀ ਚੱਲਦੀਆਂ ਨੇ। ਜੇ ਉਹ ਨਾ ਨਾ ਹੋਵੇ, ਤੁਹਾਨੂੰ ਕੋਈ ਨਾ ਪੁੱਛੇ ਕਿਸੇ ਨੂੰ, ਠੀਕ ਹੈ ਨਾ। ਇਸ ਕਰਕੇ ਇੱਜ਼ਤ ਕਰਨੀ ਸਿੱਖੋ ਸਾਰੇ, ਠੀਕ ਹੈ ਨਾ। ਹੁਣ ਥੀਏਟਰਾਂ ਦੇ ਵਿੱਚ ਫਿਲਮਾਂ ਲੱਗਦੀਆਂ ਏ, ਜੇ ਸਾਡੇ ਵਰਗੇ ਦੇਖਣ ਜਾਂਦੇ ਨੇ, ਉਹ ਤਾਂ ਹੀ ਚੱਲਦੀਆਂ ਨੇ, ਨਹੀਂ ਕੌਣ ਜਾਵੇ ਵੀਰ। ਇਸ ਕਰਕੇ ਸਾਰਿਆਂ ਨੂੰ ਇੱਜ਼ਤ ਦੇਣੀ ਚਾਹੀਦੀ ਹੈ, ਠੀਕ ਹੈ ਨਾ। ਅਤੇ ਮੈਂ ਬਾਕੀ ਜਿਹੜੇ ਆ ਨਵੇਂ ਨਵੇਂ ਛਲਾਰੂ ਛਲੂਰੂ ਜਿਹੇ ਕੋਆਰਡੀਨੇਟਰ ਜਿਹੇ ਬਣੀ ਫਿਰਦੇ ਆ ਨਾ, ਲੋਕਾਂ ਦੇ ਪੈਸੇ ਮਾਰ ਰਹੇ ਆ। ਬੇਸ਼ੱਕ ਲੋਕ ਨਹੀਂ ਬੋਲਦੇ, ਹੁਣ ਇਕਬਾਲ ਸਿੰਘ ਆ ਗਿਆ ਉਹਨਾਂ ਦੇ ਹੱਕ 'ਚ। ਜਿੰਨੇ ਵੀ ਲੋਕਾਂ ਦੇ ਪੈਸੇ ਆ ਨਾ, ਉਹਨਾਂ ਦੇ ਫੋਨ ਮੈਨੂੰ ਆਉਂਗੇ, ਔਰ ਮੈਂ ਗੱਲ ਕਰੂੰਗਾ ਉਹ ਬੰਦੇ ਨਾਲ ਕਿਉਂ ਨਹੀਂ ਪੈਸੇ ਦੇ ਰਹੇ, ਠੀਕ ਹੈ ਨਾ। ਇਹ ਗੱਲ ਯਾਦ ਰੱਖ ਲਿਓ ਮੇਰੀ। ਅਤੇ ਮੈਂ ਇੱਕ ਗੱਲ ਕਹਿੰਦਾ ਕਿ ਜਿੰਨੇ ਵੀ ਲੋਕ ਪੈਸੇ ਮਾਰਦੇ ਨਾ, ਸੁਧਰ ਜਾਓ, ਸੁਧਰ ਜਾਓ, ਠੀਕ ਹੈ ਨਾ। ਕਿੱਥੇ ਪਹੁੰਚਾਉਂਗੇ ਤੁਸੀਂ? ਉਰੀ ਉਰੀ ਲੇਖਾ ਜੋਖਾ ਸਾਰਾ ਕੁਛ ਉਰੀ ਹੋਣਾ ਤੁਹਾਡੇ ਨਾਲ। ਇਸ ਕਰਕੇ ਕਿਸੇ ਬਜ਼ੁਰਗ ਬੰਦੇ ਦੇ, ਬੀਬੀਆਂ ਦੇ, ਅੰਕਲ ਆਂਟੀਆਂ, ਬੱਚਿਆਂ ਦੇ ਕਿਸੇ ਦੇ ਪੈਸੇ ਨਾ ਮਾਰੋ। ਕੋਈ ਲੱਖ ਕਰੋੜ ਦੀ ਗੇਮ ਨਹੀਂ ਹੈ। ਤਿੰਨ ਸੌ ਰੁਪਈਆ ਦਿਹਾੜੀ, ਚਾਰ ਸੌ ਰੁਪਏ ਦਿਹਾੜੀ ਉਹਨਾਂ ਦੀ, ਜਦ ਤੁਹਾਨੂੰ ਪਿੱਛੇ ਦੇ ਮਿਲਦੇ ਤੁਸੀਂ ਕਿਉਂ ਨਹੀਂ ਦਿੰਦੇ, ਠੀਕ ਹੈ ਨਾ। ਅਤੇ ਮੈਂ ਸਾਰਿਆਂ ਨੂੰ ਆਹੀ ਗੱਲ ਕਹਿਣਾ ਚਾਹੁੰਦਾ ਕਿ ਬਾਈ ਜੀ, ਸੋਚ ਸਮਝ ਕੇ ਕੰਮ ਦਿਓ ਬੰਦਿਆਂ ਨੂੰ ਅਤੇ ਫਿਲਮਾਂ ਸੋਚ ਸਮਝ ਕੇ ਕਰਾਓ, ਬੰਦਾ ਦੇਖ ਕੇ ਦਿਓ ਕੰਮ। ਇੱਦਾਂ ਨਹੀਂ ਕਿ ਜਣੇ ਖਣੇ ਨੂੰ ਕੋਆਰਡੀਨੇਟਰ ਜਿਹਾ ਬਣਾ ਤਿਆ। ਅੱਜ ਕੱਲ੍ਹ ਗਾਣੇ ਹੋ ਰਹੇ ਆ, ਕਿੰਨੇ ਗਾਣੇ ਚੱਲਦੇ ਆ, ਕਦੀ ਕਿਸੇ ਕੋਆਰਡੀਨੇਟਰ ਨੂੰ ਫੋਨ ਮਾਰਦੇ, ਕਦੀ ਕਿਸੇ ਨੂੰ, ਮੈਨੂੰ ਇੰਨੇ ਬੰਦੇ ਚਾਹੀਦੇ। ਉਹ ਕੋਆਰਡੀਨੇਟਰ ਉਹਦੇ ਪੈਸੇ ਨਹੀਂ ਦਿੰਦਾ, ਜਿਹੜੇ ਜੂਨੀਅਰ ਆਰਟਿਸਟ ਲੈ ਕੇ ਜਾਂਦਾ ਆਪੇ ਖਾ ਜਾਂਦੇ ਆ। ਬਹੁਤ ਬੁਰਾ ਹਾਲ ਹੈ ਬਾਈ ਜੀ, ਬਹੁਤ ਬੁਰਾ। ਕਦੀ ਇੰਨਾ ਬੁਰਾ ਹਾਲ ਹੈ ਨਾ ਜੀ, ਮੈਂ ਤਾਂ ਕਹਿੰਦਾ ਕਿ ਕਦੀ ਨਾ ਤੁਸੀਂ ਉਹ ਬਜ਼ੁਰਗ ਬਾਬਿਆਂ ਦੇ, ਬੀਬੀਆਂ, ਅੰਕਲ ਆਂਟੀ, ਬੱਚਿਆਂ ਦੇ ਵਿੱਚ ਬਹਿ ਕੇ ਉਹਨਾਂ ਦਾ ਇੰਟਰਵਿਊ ਲੈ ਕੇ ਦੇਖੋ ਵੀਰ, ਤੁਹਾਨੂੰ ਫੇਰ ਪਤਾ ਲੱਗੂਗਾ ਕਿੰਨੇ ਦੁਖੀ ਨੇ। ਕੰਮ ਕਰਾ ਕੇ ਸੋਲਾਂ ਸੋਲਾਂ ਘੰਟੇ ਤੁਸੀਂ ਉਹਨੂੰ ਤਿੰਨ ਸੌ ਰੁਪਈਆ, ਚਾਰ ਸੌ ਰੁਪਈਆ ਦਿਹਾੜੀ ਨਹੀਂ ਦਿੰਦੇ, ਤਾਂ ਬਹੁਤ ਵਿਚਾਰੇ ਗਾਲਾਂ ਕੱਢਦੇ ਨੇ, ਦਿਲ ਤੋਂ ਗਾਲਾਂ ਕੱਢਦੇ ਨੇ ਉਹ ਉਹ ਸਾਰੇ ਦਿਲ ਤੋਂ, ਉਰੇ ਤੋਂ ਬਦਦੁਆਵਾਂ ਦਿੰਦੇ ਨੇ। ਇਸ ਕਰਕੇ ਬਾਈ ਜੀ, ਜੇ ਜ਼ਿੰਦਗੀ 'ਚ ਕਦੇ ਕੁਛ ਬਣਨਾ ਹੈ ਨਾ, ਸਭ ਤੋਂ ਪਹਿਲਾਂ ਆਪਣੇ ਅੰਦਰ ਇਮਾਨਦਾਰੀ ਰੱਖੋ। ਕਿਉਂਕਿ ਮੇਰੀ ਬੀਬੀ ਨੇ ਇੱਕ ਗੱਲ ਸਿਖਾਈ ਹੈ, ਦਸ ਨੌਹਾਂ ਦੀ ਕਿਰਤ ਕਮਾਈ ਕਰਕੇ ਬਹੁਤ ਆਨੰਦ ਮਿਲਦਾ, ਸ਼ਾਂਤੀ ਮਿਲਦੀ ਹੈ ਅਤੇ ਰੱਬ ਤਰੱਕੀ ਦਿੰਦਾ ਹੈ। ਆਪਾਂ ਤਾਂ ਸਿਰਫ ਰੱਬ 'ਤੇ ਭਰੋਸਾ ਰੱਖਦੇ ਇੱਕ, ਠੀਕ ਹੈ ਨਾ ਜੀ। ਬਾਕੀ ਕੋਈ ਪਰਵਾਹ ਨਹੀਂ ਹੈਗੀ। ਹਾਂ, ਮੇਰੀ ਵੀਡੀਓ ਹੈ ਨਾ ਜਿਹੜੀ ਆਹ ਇੰਨੀ ਸ਼ੇਅਰ ਕਰ ਦਿਓ ਨਾ, ਹਰੇਕ ਤੱਕ ਪਹੁੰਚਾ ਦਿਓ। ਵੈਸੇ ਵੀ ਮੈਨੂੰ ਕਾਫੀ ਜਾਣਦੇ ਨੇ, ਚਿਹਰਾ ਬਹੁਤ ਜਣਿਆਂ ਨੇ ਦੇਖਿਆ ਹੋਇਆ, ਕਾਫੀ ਜਣਿਆਂ ਨਾਲ ਕੰਮ ਕੀਤਾ ਹੋਇਆ ਨਾ।
ਅਤੇ ਇਹ ਵੀਡੀਓ ਨੂੰ ਮੇਰੀ ਇੰਨੀ ਸ਼ੇਅਰ ਕਰੋ ਨਾ, ਹਰੇਕ ਬੰਦੇ ਤੱਕ ਪਹੁੰਚਾ ਦਿਓ, ਤਾਂ ਕਿ ਅੱਜ ਤੋਂ ਜਿਹੜੀ ਵੀ ਫਿਲਮ ਬਣੇ ਉਹ ਬੰਦਿਆਂ ਨੂੰ ਪੈਸੇ ਵੀ ਮਿਲਣ ਅਤੇ ਕੋਆਰਡੀਨੇਟਰ ਵੀ ਸੋਚ ਸਮਝ ਕੇ ਕਰੇ ਬੰਦਾ। ਕਿਉਂਕਿ ਹੁਣ ਫਿਲਮਾਂ ਦੇ ਵਿੱਚ ਚੋਰ ਬਹੁਤ ਆ ਗਏ, ਰਿਸ਼ਵਤਖੋਰ ਬੜੇ ਆ ਗਏ, ਪੈਸੇ ਖਾਣੇ ਵਾਲੇ ਬਹੁਤ ਆ ਗਏ, ਠੀਕ ਹੈ ਨਾ। ਨਵੇਂ ਨਵੇਂ ਆਈ ਜਾਂਦੇ ਨੇ, ਪੁਰਾਣੇ ਬੰਦਿਆਂ ਨੂੰ ਕੰਮ ਦਿਓ, ਨਵਿਆਂ ਨੂੰ ਕਰੋ ਬੰਦ। ਅਤੇ ਇੱਕ ਦੋ ਬੰਦਾ ਮੇਨ ਰੱਖੋ ਜਿਹੜਾ ਬੰਦਾ ਪੂਰੀ ਫਿਲਮ ਨੂੰ ਹੈਂਡਲ ਕਰੇ, ਆਹ ਜਿਹੜੇ ਜੂਨੀਅਰ ਆਰਟਿਸਟ ਹੈ ਇਹਨਾਂ ਨੂੰ। ਕਿਉਂਕਿ ਜਦ ਅਸੀਂ ਫਿਲਮਾਂ 'ਚ ਜਾਂਦੇ ਹਾਂ, ਉੱਥੇ ਦੇਖਿਆ ਕਿ ਲਾਈਟਮੈਨ ਵਾਲੇ ਅਲੱਗ ਹੁੰਦੇ ਆ, ਕੈਮਰਾਮੈਨ ਵਾਲੇ ਅਲੱਗ ਹੁੰਦੇ ਆ, ਜਿਹੜੇ ਡਰਾਈਵਰ ਹੈ ਉਹ ਅਲੱਗ ਹੁੰਦੇ ਆ। ਜਦ ਤੁਸੀਂ ਹਰੇਕ ਬੰਦੇ ਨੂੰ ਅਲੱਗ-ਅਲੱਗ ਕੰਮ ਦਿਆ ਵਾ, ਫਿਰ ਇੱਕ ਕੋਆਰਡੀਨੇਟਰ ਦੀ ਜਗ੍ਹਾ ਤੁਸੀਂ ਉੱਥੇ ਦਸ ਦਸ ਕੋਆਰਡੀਨੇਟਰ ਕਾਹਤੇ ਛੱਡਦੇ ਹੈ ਕਿ ਚਾਰ ਬੰਦੇ ਉਹਦੇ ਬੁਲਾ ਲਏ, ਚਾਰ ਉਹਦੇ ਬੁਲਾ ਲਏ, ਪੰਜ ਉਹਦੇ ਬੁਲਾ ਲਏ, ਦਸ ਉਹਦੇ ਬੁਲਾ ਲਏ। ਇੱਕ ਬੰਦਾ ਕੋਆਰਡੀਨੇਟਰ ਰੱਖੋ, ਹਰ ਇੱਕ ਬੰਦਾ ਸਾਰੇ ਬੰਦਿਆਂ ਦੇ ਬੰਦੇ ਇਕੱਠੇ ਕਰਕੇ ਉਹ ਇੱਕ ਬੰਦਾ ਹੈਂਡਲ ਕਰੇ, ਪੇਮੈਂਟ ਉਹੀ ਦੇਵੇ, ਸਭ ਜੂਨੀਅਰ ਆਰਟਿਸਟ ਨੂੰ ਆਪ ਵੰਡੇ ਇੱਕ ਬੰਦਾ ਮੇਨ। ਇੱਦਾਂ ਨਹੀਂ ਕਿ ਜਿਹੜੇ ਤੁਸੀਂ ਕੋਆਰਡੀਨੇਟਰ ਨੂੰ ਬੁਲਾਇਆ ਉਹਨੂੰ ਪੈਸੇ ਦਿਓ, ਨਾ। ਇੱਕ ਕੋਆਰਡੀਨੇਟਰ ਹੋਊਗਾ, ਉਹੀ ਪੈਸੇ ਸਾਰਿਆਂ ਨੂੰ ਵੰਡੂਗਾ, ਜਿੰਨੇ ਵੀ ਆਰਟਿਸਟ ਆਏ ਨੇ। ਹਰ ਉੱਥੇ ਵੰਡੂਗਾ, ਨਹੀਂ ਬਾਅਦ 'ਚ ਵੰਡੂਗਾ, ਲੇਕਿਨ ਇੱਕ ਹੀ ਬੰਦਾ ਸਾਰੇ ਬੰਦਿਆਂ ਨੂੰ ਪੈਸੇ ਵੰਡੂਗਾ। ਇਹ ਤਾਂ ਖਾਈ ਜਾਂਦੇ ਨੇ ਪੈਸੇ ਲੋਕਾਂ ਦੇ ਬਾਈ ਜੀ, ਲੋਕ ਬਹੁਤ ਦੁਖੀ ਨੇ। ਕਦੀ ਪੁੱਛ ਕੇ ਦੇਖਿਓ ਉਹਨਾਂ ਨੂੰ ਜਾ ਕੇ, ਇੰਟਰਵਿਊ ਲੈ ਕੇ ਦੇਖਿਓ ਉਹਨਾਂ ਦਾ ਬਾਈ ਜੀ, ਅਤੇ ਫਿਰ ਪਤਾ ਲੱਗੂਗਾ। ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ, ਹਰੇਕ ਤੱਕ ਪਹੁੰਚਾ ਦਿਓ ਇਹ। ਮੈਂ ਤਾਂ ਬਹੁਤ ਦਿਨਾਂ ਦਾ ਚੁੱਪ ਬੈਠਿਆ ਤਾ, ਮੈਂ ਕਿਹਾ ਚੱਲ ਛੱਡ, ਕਾਹਨੂੰ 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 ਕਿਸੇ ਦਾ ਭੇਤ ਦੇਣਾ, ਪਰ ਹੁਣ ਤਿਆਰ ਹੋ ਜਾਓ, ਹੈ ਨਾ, ਘੁੰਡ ਕੱਢ ਲਓ ਸਾਰੇ। ਇਕਬਾਲ ਸਿੰਘ ਆ ਗਿਆ, ਹੁਣ ਸਾਰਿਆਂ ਦੇ ਹੱਕ ਦੇ ਵਿੱਚ ਇਕਬਾਲ ਸਿੰਘ ਬੋਲੂਗਾ। ਹਾਂ, ਇੱਕ ਗੱਲ ਯਾਦ ਰੱਖਿਓ, ਇਕਬਾਲ ਸਿੰਘ ਕਦੇ ਵੀ ਬੋਲਦਾ ਨਾ ਤਾਂ ਸੱਚ ਬੋਲਦਾ, ਹਮੇਸ਼ਾ ਝੂਠ ਨਹੀਂ ਬੋਲਦਾ, ਠੀਕ ਹੈ ਨਾ। ਕਿਉਂਕਿ ਸਾਡੀ ਬੀਬੀ ਨੇ ਸਾਨੂੰ ਸੱਚ ਬੋਲਣਾ ਸਿਖਾਇਆ ਏ, ਝੂਠ ਨਹੀਂ ਹੈ। ਕਿਸੇ ਨੂੰ ਵੀ ਕੋਈ ਵੀ ਪ੍ਰੋਬਲਮ ਹੁੰਦੀ ਹੈ, ਕਿਸੇ ਤੋਂ ਕੋਈ ਪੈਸੇ ਮਾਰਦਾ ਹੈ ਜਾਂ ਰੱਖਦਾ ਹੈ, ਮੈਨੂੰ ਮੈਸੇਜ ਕਰ ਦਿਓ WhatsApp 'ਤੇ ਜਾਂ ਮੈਨੂੰ ਫੋਨ ਕਰ ਦਿਓ, ਫੇਸਬੁੱਕ 'ਤੇ ਮੈਸੇਜ ਕਰ ਦਿਓ, YouTube 'ਤੇ ਮੈਨੂੰ ਮੈਸੇਜ ਕਰ ਦਿਓ। ਕਿਸੇ ਨੇ ਵੀ ਵੀਡੀਓ ਪਾਉਣੀ ਹੋਈ ਮੈਨੂੰ ਦੱਸ ਦਿਓ, ਮੈਂ ਪਾਊਂਗਾ। ਤੁਸੀਂ ਡਰਦੇ ਹੋਵੋਗੇ, ਮੈਂ ਨਹੀਂ ਡਰਦਾ ਕਿਸੇ 'ਤੇ। ਉਹਦੇ ਮੂਹਰੇ ਝੁਕਦਾ ਇਕਬਾਲ ਸਿੰਘ, ਦੁਨੀਆ ਦੇ ਸਾਹਮਣੇ ਕਿਸੇ ਮੂਹਰੇ ਨਹੀਂ ਝੁਕਦਾ, ਕਿਉਂਕਿ ਸੱਚ ਬੋਲਦਾ ਏ ਅਤੇ ਸੱਚ ਹਮੇਸ਼ਾ ਕੌੜਾ ਹੁੰਦਾ ਏ। ਹੋਣ ਦੇ, ਕੋਈ ਚੱਕਰ ਨਹੀਂ ਬਾਈ ਜੀ, ਸੁਧਰ ਜਾਓ, ਸੁਧਰ ਜਾਓ। ਇਹ ਜ਼ਿੰਦਗੀ 'ਚ ਕਦੇ ਕੁਛ ਬਣਨਾ ਹੈ ਨਾ ਤਾਂ ਲੋਕਾਂ ਦੇ ਪੈਸੇ ਨਾ ਮਾਰੋ, ਮਿਹਨਤ ਦੀ ਖਾਓ, ਮਿਹਨਤ ਦੀ। ਜਿੰਨੇ ਵੀ ਜੂਨੀਅਰ ਆਰਟਿਸਟ ਕੰਮ ਕਰਦੇ ਨਾ, ਬਜ਼ੁਰਗ, ਅੰਕਲ, ਆਂਟੀਆਂ, ਬੱਚੇ, ਬੀਬੀਆਂ, ਇਹਨਾਂ ਦੇ ਪਿੱਛੇ ਦੇ ਪੈਸੇ ਮਿਲਦੇ ਆ ਸੱਤ ਸੌ ਰੁਪਈਆ, ਅੱਠ ਸੌ ਰੁਪਈਆ, ਕੋਈ ਹਜ਼ਾਰ ਰੁਪਈਆ ਦਿੰਦਾ ਏ। ਬਾਕੀ ਜਿਹੜੇ ਕੋਆਰਡੀਨੇਟਰ ਹੁੰਦੇ ਆ ਨਾ, ਇਹ ਇਹਨਾਂ ਨੂੰ ਤਿੰਨ ਸੌ ਰੁਪਈਆ ਦਿਹਾੜੀ ਦਿੰਦੇ, ਚਾਰ ਸੌ ਰੁਪਈਆ ਦਿਹਾੜੀ ਦਿੰਦੇ।
ਉਹ ਵੀ ਕੋਈ ਕੋਈ ਦਿੰਦਾ ਏ, ਨਹੀਂ ਤਾਂ ਮਾਰੇ ਲੈਂਦੇ ਹੈ, ਠੀਕ ਹੈ। ਅਤੇ ਮੈਨੂੰ ਬਹੁਤ ਜਣਿਆਂ ਨੇ ਕਿਹਾ, ਕਹਿੰਦੇ ਇਕਬਾਲ ਸਿੰਘ ਕੰਮ ਤੂੰ ਕਰ, ਅਸੀਂ ਸਾਰੇ ਤੇਰੇ ਨਾਲ ਹੈ। ਤਾਂ ਮੈਂ ਕਹਿੰਦਾ ਤਿੰਨ ਸੌ ਰੁਪਏ, ਚਾਰ ਸੌ ਰੁਪਏ ਦਿਹਾੜੀ ਛੱਡੋ, ਇਹਨਾਂ ਦੀ ਪੰਜ ਸੌ ਰੁਪਏ ਦਿਹਾੜੀ ਤਾਂ ਘੱਟੋ ਘੱਟ ਹੋਣੀ ਚਾਹੀਦੀ ਹੈ ਅਤੇ ਰਿਸਪੈਕਟ ਵੀ ਇਹਨਾਂ ਦੀ ਹੋਣੀ ਚਾਹੀਦੀ ਹੈ। ਅਤੇ ਬਾਕੀ ਜੇ ਤੁਹਾਨੂੰ ਆਰਟਿਸਟ ਚਾਹੀਦੇ ਨੇ, ਜੂਨੀਅਰ ਆਰਟਿਸਟ ਚਾਹੀਦੇ ਨੇ, ਮੇਰੇ ਨਾਲ ਵੀ ਕੰਟੈਕਟ ਕਰ ਸਕਦੇ ਨੇ WhatsApp 'ਤੇ, YouTube 'ਤੇ ਜਾਂ Facebook 'ਤੇ ਮੈਸੇਜ ਕਰਕੇ। ਅਤੇ ਕਾਫੀ ਜ਼ਿਆਦਾ ਲੋਕਾਂ ਨਾਲ ਪਿਆਰ ਬਣਿਆ ਹੋਇਆ, ਮੇਰੀ ਬਹੁਤ ਵਧੀਆ ਮਾਰਕੀਟ ਬਣੀ ਹੋਈ ਹੈ। ਇੱਕ ਫੋਨ 'ਤੇ ਬੰਦੇ ਤਿਆਰ ਹੋ ਜਾਂਦੇ ਨੇ, ਇੰਨਾ ਪਿਆਰ ਬਣਿਆ ਹੋਇਆ ਹੈ, ਕਿਉਂਕਿ ਅੱਜ ਤੱਕ ਬਣਾਈ ਬਹੁਤ ਹੈ, ਵਿਗਾੜੀ ਨਹੀਂ ਹੈਗੀ। ਜਿਹੜੇ ਲੋਕ ਤੰਗ ਕਰਦੇ ਸੀਗੇ ਉਹ ਸਿੱਧੇ ਵੀ ਬਹੁਤ ਕਰੇ ਹੈ, ਇਹੋ ਜਿਹੀ ਗੱਲ ਨਹੀਂ। ਜਿਹੜੇ ਲੋਕ ਤੰਗ ਕਰਦੇ ਤੇ ਪੈਸਿਆਂ ਨੂੰ, ਉਹਨਾਂ ਪਿੱਛੇ ਥੋੜ੍ਹੀ ਜਿਹੀ ਖੜ੍ਹਿਆ ਮੈਂ, ਕਾਫੀ ਜਣੇ ਨਾਲ ਖੜ੍ਹਿਆ, ਕਾਫੀ ਬੰਦਿਆਂ ਨਾਲ, ਕਿਉਂਕਿ ਮੈਨੂੰ ਬਹੁਤ ਲੋਕ ਮੈਨੂੰ ਕਹਿੰਦੇ ਨੇ ਇਕਬਾਲ ਸਿੰਘ ਤੇਰੇ ਵਰਗਾ ਬੰਦਾ ਸਾਨੂੰ ਕਿਤੇ ਮਿਲਣਾ ਨਹੀਂ ਹੈ, ਕਿਉਂਕਿ ਤੂੰ ਦੂਜਿਆਂ ਦਾ ਬਹੁਤ ਸੋਚਦਾ ਏ। ਇਹ ਮੈਨੂੰ ਸਾਰੇ ਕਹਿੰਦੇ ਨੇ ਵੀ ਜਿੰਨੇ ਵੀ ਹੈ ਨਾ ਸ਼ੂਟਿੰਗ ਦੇ ਵਿੱਚ ਬਜ਼ੁਰਗ, ਅੰਕਲ ਆਂਟੀਆਂ, ਮਤਲਬ ਬੱਚੇ, ਬੀਬੀਆਂ ਹੈ ਨਾ ਜਾਂਦੇ ਨੇ ਬਾਬੇ, ਉਹ ਸਾਰੇ ਕਹਿੰਦੇ ਨੇ, ਕਹਿੰਦੇ ਇਕਬਾਲ ਸਿੰਘ ਬੰਦੇ ਤਾਂ ਬਹੁਤ ਦੇਖੇ, ਪਰ ਤੇਰੇ ਵਰਗਾ ਬੰਦਾ ਨਹੀਂ ਸਾਨੂੰ ਕਦੇ ਮਿਲਿਆ, ਜਿਹੜਾ ਹਰੇਕ ਦੇ ਪਿੱਛੇ ਖੜ੍ਹ ਜਾਂਦਾ ਏ। ਮੈਂ ਵੀ ਲੈ ਕੇ ਜਾਂਦਾ ਏ ਬਹੁਤ ਬੰਦਿਆਂ ਨੂੰ, ਪਰ ਮੈਂ ਪੰਜ ਸੌ ਰੁਪਈਆ ਦਿੰਦਾ ਏ। ਕਿਉਂ? ਕਿਉਂਕਿ ਆਪਾਂ ਨੂੰ ਛੇ ਸੌ ਰੁਪਏ ਮਿਲਦਾ ਏ, ਆਪਾਂ ਪੰਜ ਸੌ ਦੇ ਦਿੰਦੇ ਹਾਂ। ਅਤੇ ਕਈ ਜਗ੍ਹਾ ਮੈਂ ਕਰੈਕਟਰ ਭੇਜਦਾ ਏ, ਪੰਦਰਾਂ ਸੌ ਮਿਲਦਾ ਉਹਨਾਂ ਨੂੰ ਹਜ਼ਾਰ ਬਾਰਾਂ ਸੌ ਵੀ ਦੇ ਦਿੰਦਾ ਏ, ਤੇਰ੍ਹਾਂ ਸੌ ਵੀ ਦੇ ਦਿੰਦਾ ਏ। ਅਤੇ ਹਰੇਕ ਮਤਲਬ ਸੌ ਦੋ ਸੌ ਰੁਪਈਆ ਤਾਂ ਬੰਦਾ ਕੋਈ ਵੀ ਹੈ ਸਾਰੇ ਬਚਾਉਂਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਪਰ ਕਈ ਬੰਦੇ ਤਾਂ ਡਬਲ ਬਚਾਉਂਦੇ ਨੇ, ਸੱਤ ਸੌ ਰੁਪਈਆ ਲੈ ਕੇ ਤਿੰਨ ਸੌ ਦੇ ਕੇ ਚਾਰ ਸੌ ਬਚਾਉਂਦੇ ਨੇ। ਆਪਣਾ ਉਹ ਕੰਮ ਨਹੀਂ ਹੈਗਾ, ਆਪਾਂ ਤਾਂ ਕਹਿੰਦੇ ਜੇ ਨਾ ਵੀ ਬਚੇ, ਪਰ ਜਿਹੜੇ ਬੰਦੇ ਨੇ ਮਿਹਨਤ ਕਰੀ ਹੈ ਨਾ, ਉਹਦੇ ਪੈਸਾ ਉਹਦਾ ਹੱਕ ਉਹਨੂੰ ਮਿਲ ਜਾਵੇ, ਉਹੀ ਬਹੁਤ ਹੈ, ਕਿਉਂਕਿ ਉਹਦੀ ਖੁਸ਼ੀ ਦੇ ਵਿੱਚ ਮੇਰੀ ਖੁਸ਼ੀ ਹੈ, ਮੈਨੂੰ ਪੈਸਿਆਂ ਦਾ ਲਾਲਚ ਨਹੀਂ ਹੈਗਾ। ਅਤੇ ਪੰਜਾਹ ਵੀ ਬਚ ਗਏ ਤਾਂ ਵੀ ਬਹੁਤ ਹੈ, ਸੌ ਬਚ ਗਏ ਤਾਂ ਵੀ ਬਹੁਤ ਹੈ, ਨਾ ਵੀ ਬਚੇ ਰੱਬ 'ਤੇ ਭਰੋਸਾ ਹੋਣਾ ਚਾਹੀਦਾ, ਤਰੱਕੀ ਆਪੇ ਹੋ ਜਾਂਦੀ ਹੈ। ਅਤੇ ਪੰਜ ਸੌ ਰੁਪਈਆ ਤਾਂ ਘੱਟੋ ਘੱਟ ਸਾਰਿਆਂ ਨੂੰ ਦੇਣਾ ਚਾਹੀਦਾ ਇਹਨਾਂ ਨੂੰ ਜਿੰਨੇ ਵੀ ਹੈ, ਹੈ ਨਾ। ਅਤੇ ਆਪ ਮੈਂ ਮੈਂ ਤਾਂ ਪੰਜ ਸੌ ਹੀ ਦਿੰਦਾ, ਜਿਹਨੂੰ ਮਰਜ਼ੀ ਪੁੱਛ ਲਿਓ। ਅਤੇ ਬਾਕੀ ਜੇ ਤੁਸੀਂ ਮੇਰੇ ਨਾਲ ਕੰਮ ਕਰਨਾ ਹੈ, ਹੈ ਨਾ, ਮੇਰੇ ਨਾਲ ਜੁੜਨਾ ਹੈ, ਤਾਂ ਮੈਨੂੰ ਵ WhatsApp 'ਤੇ ਮੈਸੇਜ ਕਰੋ, Facebook 'ਤੇ ਕਰੋ, YouTube 'ਤੇ ਮੈਸੇਜ ਕਰੋ। ਆਰਟਿਸਟ ਚਾਹੀਦੇ ਨੇ, ਆਰਟਿਸਟ ਵੀ ਤੁਹਾਨੂੰ ਮਿਲੂਗੇ, ਜੂਨੀਅਰ ਆਰਟਿਸਟ ਚਾਹੀਦੇ ਉਹ ਵੀ ਮਿਲੂਗੇ, ਬੱਚੇ ਚਾਹੀਦੇ ਨਾ ਛੋਟੇ ਛੋਟੇ ਉਹ ਵੀ ਮਿਲੂਗੇ। ਤਾਂ ਸਾਰੇ ਬੰਦੇ ਨਾ ਮੇਰੇ ਨਾਲ ਸਾਰਿਆਂ ਨਾਲ ਲਿੰਕ ਬਣੇ ਹੋਏ ਨੇ, ਬਹੁਤ ਪਿਆਰ ਮੁਹੱਬਤ ਬਣਾਈ ਹੈ ਸ਼ੂਟਿੰਗ ਲਾਈਨ ਦੇ ਵਿੱਚ, ਬਹੁਤ ਲੋਕਾਂ ਨਾਲ ਪਿਆਰ ਮੁਹੱਬਤ ਬਣਾਈ ਹੋਈ ਹੈ। ਉਹ ਤਾਂ ਪੁੱਛ ਕੇ ਦੇਖ ਲਿਓ ਪੁਰਾਣੇ ਬੰਦਿਆਂ ਨੂੰ, ਇਹ ਤਾਂ ਤੁਹਾਨੂੰ ਪੁਰਾਣੇ ਬਜ਼ੁਰਗ ਦੱਸ ਦੂੰਗੇ ਉੱਥੇ ਜਿਹੜੇ ਜਾਂਦੇ ਨੇ ਨਾ, ਅੱਜ ਤੋਂ ਮੇਰੇ ਨਾਲ ਸਤਾਰਾਂ ਕੁ ਸਾਲ ਪੁਰਾਣੇ ਜਿਹੜੇ ਮੇਰੇ ਨਾਲ ਕੰਮ ਕਰਦੇ ਰਹੇ ਹੈ, ਤਾਂ ਉਹੀ ਦੱਸ ਦੂੰਗੇ ਤੁਹਾਨੂੰ।
ਤਾਂ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।